ਜਾ ਜਾ ਕੇ ਆਦੇ ਬਾਪੂ ਨੂੰ ਸੱਦ ਕੇ ਲਿਆ। ਤੇ ਬਾਪੂ ਨੂੰ ਸੱਦ ਕੇ ਲਿਆਉਣਾ ਤਾਂ ਇੰਜ ਹੁੰਦਾ ਸੀ ਦੋਸਤੋ, ਜਿਵੇਂ ਲਦੇਲ ਨੂੰ ਹਾਕ ਮਾਰ ਕੇ ਲਿਆਈ। ਉੱਥੇ ਹੀ ਮੁੱਕਰ ਜਾਂਦਾ ਸੀ, ਨਾ ਜੀ ਨਾ, ਬਾਪੂ ਨੂੰ ਨਹੀਂ, ਹੋਰ ਭਾਵੇਂ ਜਿਹਨੂੰ ਮਰਜ਼ੀ ਸੱਦ ਲਓ। ਹੁਣ ਮਾਸਟਰ ਜੀ ਨੇ ਕਹਿਤਾ ਸੀ, ਮੈਨੂੰ ਜਾਣਾ ਪੈਣਾ ਸੀ। ਮੈਂ ਰੋਂਦਾ ਮੂੰਹ ਲੈ ਕੇ ਘਰੇ ਵਗ ਗਿਆ। ਮੈਂ ਕਿਹਾ, ਪਾਪਾ, ਓ ਪਾਪਾ।
ਓਏ, ਹੁਣ ਕੀ ਪਤਾ ਸਿਆਪਾ?
ਪਾਪਾ ਜੀ ਮਰ ਗਏ।
ਹੈ?
ਆਹੋ।
ਮਰ ਗਿਆ? ਬੜਾ ਚੰਗਾ ਬੰਦਾ ਸੀ, ਬਹੁਤ ਮਾੜਾ ਹੋਇਆ ਪੁੱਤ।
ਪਾਪਾ ਜੀ, ਮਰਿਆ ਥੋੜੀ ਆ, ਤੈਨੂੰ ਨਾ ਸਕੂਲ ਦੇ ਵਿੱਚ ਬੁਲਾਇਆ।
ਹਾਂ। ਹਾਂ। ਪੁੱਤ, ਪੱਕਾ ਤੇਰੀ ਬੇਇੱਜ਼ਤੀ ਕਰਨੀ ਹੋ ਮੇਰੇ ਸਾਹਮਣੇ।
ਪਾਪਾ ਜੀ, ਮੇਰੀ ਤਾਂ ਹੋ ਗਈ, ਤੁਹਾਡੀ ਕਰਨੀ ਹੈ।
ਹਾਂ ਹਾਂ।
ਮੇਰੀ ਤਾਂ ਹੋ ਗਈ, ਤੁਹਾਡੀ ਕਰਨੀ ਹੈ।
ਨਾ, ਫੇਰ ਨਹੀਂ ਮੈਂ ਜਾਂਦਾ।
ਮੇਰਾ ਨਾਮ ਕੱਟ ਦੇਣਗੇ।
ਤੂੰ ਸ਼ਰਾਰਤਾਂ ਕੀਤੀਆਂ ਹੋਣਗੀਆਂ।
ਮੈਂ ਤਾਂ ਕੁਛ ਨਹੀਂ ਕਿਹਾ।
ਪੱਕਾ ਕੁਛ ਨਹੀਂ ਕਿਹਾ?
ਨਹੀਂ।
ਉਹ ਮੈਨੂੰ ਪਤਾ ਉਹ ਤੇਰਾ। ਜੇ ਨਾ ਉੱਥੇ ਕੋਈ ਸ਼ਰਾਰਤ ਆਈ ਤਾਂ ਮੈਂ ਉੱਥੇ ਹੀ ਵੱਢੂ ਤੈਨੂੰ, ਠੀਕ ਆ ਨਾ? ਚੱਲ ਚੱਲਦੇ ਆਂ। ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਾਪਾ ਜੀ, ਤੁਸੀਂ ਨਾ ਮਿਲੋ, ਮੈਂ ਨਾ ਪਾਣੀ ਪੀ ਕੇ ਆਨਾ, ਪਾਣੀ।
ਓਏ ਉਰੇ, ਮੈਂ ਤੈਨੂੰ ਤੈਨੂੰ ਨਿੰਬੂ ਪਾਣੀ, ਤੈਨੂੰ ਨਿੰਬੂ ਪਾਣੀ।
ਇਹ ਤੁਹਾਡਾ ਬੱਚਾ ਜੀ?
ਹਾਂਜੀ, ਸਾਡੇ ਹੀ ਹੈ।
ਇਹ ਨਾ ਪੜ੍ਹਦਾ ਨਹੀਂ ਜੀ।
ਮੈਂ ਪੜਦਾ ਪੜਦਾ ਬਾਪੂ।
ਪਤਾ ਨਹੀਂ।
ਇੱਕ ਨੂੰ ਪੁੱਛੋ ਵੀ ਕਾਪੀ ਕਿੱਥੇ ਆ ਜੀ।
ਕਾਪੀ ਕਿੱਥੇ ਓਏ?
ਕਾਪੀ ਕਾਪੀ ਘਰੇ ਰਹਿ ਗਈ।
ਕਾਪੀ ਕਿੱਥੇ ਆ?
ਇੱਕ ਨਾ ਸ਼ਰਾਰਤੀ ਬਹੁਤ ਹੈ ਜੀ, ਇੱਥੇ ਭਰਿੰਡਾਂ ਦਾ ਖੱਖਰ ਲੱਗਿਆ ਹੋਇਆ ਸੀ, ਸਾਰੀਆਂ ਛੇੜਤੀਆਂ ਨੇ।
ਜੁੰਗਲਾ, ਇਹੋ ਜਿਹਾ ਕੰਮ ਕਰਨਾ ਇੱਥੇ ਹੈਂ? ਮਾਸਟਰ ਜੀ, ਕੁੱਟੋ, ਮਾਰੋ, ਜੋ ਮਰਜ਼ੀ ਕਰੋ।
ਹਾਂਜੀ।
ਇਹਨੂੰ ਬੰਦੇ ਦਾ ਪੁੱਤ ਬਣਾ ਦਿਓ।
ਪਾਪਾ ਜੀ, ਬੰਦੇ ਦਾ ਕਿਵੇਂ? ਮੈਂ ਤਾਂ ਤੇਰਾ ਆ, ਤੇਰਾ ਆ।
ਉਹ ਗੱਲ ਸੁਣ, ਮੈਂ ਬੰਦਾ ਨਹੀਂ?
ਪਤਾ ਨਹੀਂ, ਕਹਿੰਦਾ ਚਾਚਾ ਕਹਿੰਦਾ ਸੀ, ਕਹਿੰਦਾ ਤੇਰਾ ਪਾਪਾ ਵੀ ਕੋਈ ਬੰਦਾ ਹੈ।
ਮਾਸਟਰ ਜੀ, ਕੁੱਟੋ, ਮਾਰੋ, ਜੋ ਮਰਜ਼ੀ ਕਰੋ, ਇਹ ਸੁਧਰਿਆ ਹੋਣਾ ਚਾਹੀਦਾ ਜੀ।
ਹਾਂਜੀ, ਠੀਕ ਹੈ ਜੀ, ਤੁਸੀਂ ਜਾਓ ਘਰੇ, ਮੈਂ ਦੇਖਦਾ ਇਹਨੂੰ। ਉਰੇ ਆ ਓਏ, ਉਰੇ ਆ, ਬਾਂਦਰੇ ਆ, ਜਾਓ ਤੂੰ ਇੱਕ ਮੁਰਗਾ ਬਣ ਜਾ।
ਹਾਂ ਹਾਂ ਸੀ ਦੋਸਤੋ, ਜੇ ਜਵਾਕ ਸ਼ਰਾਰਤ ਕਰਦੇ ਸੀ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸੁਧਾਰ ਦਿੱਤਾ ਜਾਂਦਾ ਸੀ।